ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਨੂੰ ਕੁਰਾਲੀ ਪੁਲਿਸ ਨੇ ਕੀਤਾ ਕਾਬੂ। ਡੀਐਸਪੀ ਮੁੱਲਾਂਪੁਰ ਗਰੀਬਦਾਸ ਵਿਖੇ ਕੀਤੇ ਪੇਸ਼। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਸਨੈਚਰਾਂ ਦੀਆਂ ਨੇ, ਜੋ ਕਿ ਅਕਸਰ ਕੁਰਾਲੀ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਰਹੇ ਸਨ ਤੇ ਲਗਾਤਾਰ ਪੁਲਿਸ ਇਹਨਾਂ ਦਾ ਪਿੱਛਾ ਵੀ ਕਰ ਰਹੀ ਸੀ ਤੇ ਅੱਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਡੀਐਸਪੀ ਮੁੱਲਾਂਪੁਰ ਦੇ ਦਫ਼ਤਰ ਵਿਖੇ ਪੇਸ਼ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਉਹਨਾਂ ਦੱਸਿਆ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਕਈ ਤਰ੍ਹਾਂ ਦੇ ਕੇਸ ਦਰਜ ਹਨ। ਹੋਰ ਕੀ ਕੁਝ ਜਾਣਕਾਰੀ ਦਿੱਤੀ ਜਾ ਰਹੀ ਹੈ, ਆਓ ਤੁਸੀਂ ਵੀ ਸੁਣ ਲਵੋ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਪਰਪਸ ਵਾਸਤੇ, ਕੀ ਪੂਰਾ ਮਾਮਲਾ ਜਿਹੜਾ?
ਹਾਂਜੀ, ਤਾਂ ਬੇਸਿਕਲੀ ਜਿਹੜਾ ਹੈਗਾ ਜੀ, ਐਸਐਸਪੀ ਸਾਹਿਬ ਦੇ ਵੱਲੋਂ ਅਤੇ ਐਸਪੀ ਰੂਰਲ ਸਾਹਿਬ ਦੇ ਵੱਲੋਂ ਜਿਹੜਾ ਆਪਾਂ ਸਨੈਚਿੰਗ ਦੀਆਂ ਵਾਰਦਾਤਾਂ ਤੇ ਚੋਰੀ ਦੀਆਂ ਜੋ ਵਾਰਦਾਤਾਂ ਇਲਾਕੇ ਦੇ ਵਿੱਚ ਹੋ ਰਹੀਆਂ ਨੇ ਜਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਠੱਲ ਪਾਉਣ ਦੇ ਲਈ ਸਮੇਂ-ਸਮੇਂ ਤੇ ਜਿਹੜੀ ਹੈਗੀ ਹੈ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।
ਹਾਂਜੀ। ਹਾਂਜੀ।
ਤਾਂ ਇਸੇ ਜਿਹੜੀ ਹੈਗੀ ਹੈ ਮੁਹਿੰਮ ਦੇ ਤਹਿਤ ਸਾਡੇ ਸਿਟੀ ਕੁਰਾਲੀ ਥਾਣੇ ਵੱਲੋਂ, ਇੰਸਪੈਕਟਰ ਸਾਹਿਬ ਵੱਲੋਂ ਇਹਦੇ ਤੇ ਇੱਕ ਜਿਹੜਾ ਹੈਗਾ ਪਚੱਤਰ ਨੰਬਰ ਐਫ ਆਈ ਆਰ ਦਿੱਤੀ ਗਈ ਸੀਗੀ।
ਹਾਂਜੀ।
ਇਹ ਜਿਹੜੀ ਪਚੱਤਰ ਨੰਬਰ ਐਫ ਆਈ ਆਰ ਸੀਗੀ, ਇਹ ਸਨੈਚਿੰਗ ਦੀ ਸੀਗੀ ਕਿ ਲੇਡੀ ਦੇ ਕੰਨ ਚੋਂ ਇੱਕ ਵਾਲੀ ਖੋਹ ਕੇ ਬੰਦਾ ਜਿਹੜਾ ਹੈਗਾ ਮੋਟਰਸਾਈਕਲ ਭਜਾ ਕੇ ਲੈ ਗਿਆ ਸੀਗਾ, ਜਿਹਦਾ ਪਲਸਰ ਮੋਟਰਸਾਈਕਲ ਸੀਗਾ, ਤੇ ਉਹਦੀ ਅਸੀਂ ਭਾਲ ਕਰਦੇ ਰਹੇ।
ਠੀਕ ਹੈ ਜੀ।
ਸਾਨੂੰ ਨੰਬਰ ਵੀ ਟਰੇਸ ਹੋ ਗਿਆ ਸੀ ਉਹਦਾ। ਉਸ ਦੇ ਤਹਿਤ ਬਾਅਦ ਦੇ ਵਿੱਚ ਉਹਨੂੰ ਨੋਮੀਨੇਟ ਕੀਤਾ ਗਿਆ, ਜਿਹਦਾ ਨਾਮ ਸਤਵਿੰਦਰ ਸਿੰਘ ਹੈਗਾ, ਪੁੱਤਰ ਦੀਦਾਰ ਸਿੰਘ, ਵਾਸੀ ਸ਼ਾਹਪੁਰ ਦਾ ਇਹ। ਤੇ ਇਹ ਮੁੰਡਾ ਜਿਹੜਾ ਹੈਗਾ, ਇਹਦਾ ਆਦਤ ਸੀ ਕਿ ਇਹ ਇਹਨੇ ਕਈ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈ। ਤੋ ਇਹਦੇ ਉੱਤੇ ਪਹਿਲਾਂ ਵੀ ਜਿਹੜਾ ਹੈਗਾ ਇਹਦੇ ਤੇ ਮੁਕੱਦਮਾ ਜਿਹੜਾ ਹੈਗਾ ਤਰਵੰਜਾ ਨੰਬਰ ਮੁਕੱਦਮਾ ਸਨੈਚਿੰਗ ਦਾ ਹੀ ਜਿਹੜਾ ਹੈਗਾ, ਇਹ ਸਦਰ ਮੋਰਿੰਡੇ ਵੀ ਦਰਜ ਹੈ, ਜਿਹਦੇ ਵਿੱਚੋਂ ਇਹ ਭਗੌੜਾ ਹੀ ਹੈ, ਜਿਹਦੇ 'ਚ ਫੜਿਆ ਨਹੀਂ ਗਿਆ ਸੀ ਅਜੇ ਤੱਕ। ਇਸ ਤੋਂ ਇਲਾਵਾ ਇਹ ਪੀਓ ਵੀ ਹੈਗਾ। ਇੱਕ ਅ, ਇੱਕ ਸੌ ਉਣੰਜਾ ਨੰਬਰ ਮੁਕੱਦਮਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਿਟੀ ਖਰੜ ਦੇ ਵਿੱਚ ਹੋਇਆ ਸੀਗਾ, ਜਿਹਦੇ ਵਿੱਚ ਇਹ ਕੋਰਟ ਦਾ ਪੀਓ ਹੈ ਤਿੰਨ ਸੌ ਚਾਰ ਦੇ ਮੁਕੱਦਮੇ ਦੇ ਵਿੱਚ। ਸੋ ਇਹ ਕਾਫੀ ਜਿਹੜਾ ਹੈਗਾ ਨੋਟੋਰੀਅਸ ਜਿਹੜਾ ਹੈਗਾ ਬੰਦਾ ਸੀਗਾ ਇਹ, ਤੇ ਇਹ ਵਾਰਦਾਤਾਂ ਨੂੰ ਵੀ ਅੰਜਾਮ ਦੇ ਰਿਹਾ ਸੀਗਾ ਤੇ ਆਪਣੇ ਟਿਕਾਣੇ ਤੇ ਵੀ ਨਹੀਂ ਰਹਿੰਦਾ ਸੀ, ਭੱਜਿਆ ਹੋਇਆ ਸੀ ਉੱਥੋਂ। ਤਾਂ ਇਹਨੂੰ ਕਵਰ ਕੀਤਾ ਗਿਆ ਹੈ। ਤਾਂ ਇਸ ਕਵਰ ਇਹਨੂੰ ਕਵਰ ਕਰਨ ਦੇ ਨਾਲ ਨਾਲ ਹੀ ਅਸੀਂ ਜਿਹੜਾ ਹੈਗੇ ਇਹਦੇ ਨਾਲ ਦੋ ਹੋਰ ਸਾਥੀ ਫੜੇ ਨੇ, ਜਿਨ੍ਹਾਂ ਦੇ ਵਿੱਚੋਂ ਗੁਰਿੰਦਰਪਾਲ ਸਿੰਘ ਉਰਫ ਬਿੰਨੀ ਹੈ, ਇਹ ਕੁਰਾਲੀ ਦਾ, ਤੇ ਇੱਕ ਸੁਰਿੰਦਰ ਕੁਮਾਰ ਹੈਗਾ, ਇਹ ਵੀ ਕੁਰਾਲੀ ਦਾ। ਤੋ ਇਹ ਤਿੰਨ ਦੋਸ਼ੀ ਜਿਹੜੇ ਹੈਗੇ ਨੇ, ਜਿਹੜੇ ਅੱਗੇ ਵਾਲੀਆਂ ਲੈ ਕੇ ਅੱਗੇ ਵਾਲੀਆਂ ਵੇਚਦਾ ਵੇਚ ਕੇ ਆਪਣੇ ਪੈਸੇ ਇਹ ਉੱਤੋਂ ਲੈਂਦਾ ਸੀਗਾ, ਇਹ ਉਸ ਗਿਰੋਹ ਦੇ ਵਿੱਚ ਇਹ ਤਿੰਨ ਬੰਦੇ ਸਾਹਮਣੇ ਆਏ ਨੇ। ਇਹਦੇ ਨਾਲ ਹੀ ਸਾਡੀਆਂ ਦੋ ਵਾਰਦਾਤਾਂ ਹੋਰ ਵੀ ਜਿਹੜੀਆਂ ਹੈਗੀਆਂ ਟਰੇਸ ਹੋ ਗਈਆਂ ਨੇ। ਇੱਕ ਛੱਤੀ ਨੰਬਰ ਮੁਕੱਦਮਾ ਸਦਰ ਕੁਰਾਲੀ ਦੇ ਵਿੱਚ ਦਰਜ ਕੀਤਾ ਸੀਗਾ, ਇੱਕ ਸੱਤਰ ਨੰਬਰ ਮੁਕੱਦਮਾ ਇਸੇ ਸਾਲ ਦਾ ਹੀ ਜਿਹੜਾ ਹੈਗਾ ਇਹ ਥਾਣਾ ਮਾਜਰੀ ਦੇ ਵਿੱਚ ਦਰਜ ਕੀਤਾ ਸੀਗਾ। ਤੋ ਤਿੰਨ ਤਾਂ ਵਾਰਦਾਤਾਂ ਸਾਡੇ ਸਬ ਡਿਵੀਜ਼ਨ ਦੀਆਂ ਹੀ ਅਸੀਂ ਜਿਹੜੀਆਂ ਟਰੇਸ ਕੀਤੀਆਂ, ਤੇ ਇਹ ਦੋਸ਼ੀ ਜਿਹੜਾ ਹੈਗਾ ਮੋਰਿੰਡੇ ਦਾ ਵੀ ਸੀਗਾ ਤੇ ਪੀਓ ਸਿਟੀ ਖਰੜ ਦਾ ਸੀਗਾ। ਤੋ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈਗਾ ਅਸੀਂ ਕਵਰ ਕੀਤਾ। ਇਹਦੇ ਕੋਲੋਂ ਤਿੰਨ ਸੋਨੇ ਦੀਆਂ ਵਾਲੀਆਂ ਜਿਹੜੀਆਂ ਹੈਗੀਆਂ ਇਹਨਾਂ ਸਾਰਿਆਂ ਵੱਲੋਂ ਸਾਨੂੰ ਜਿਹੜੀਆਂ ਬਰਾਮਦ ਹੋਈਆਂ ਨੇ। ਇੱਕ ਜਿਹੜਾ ਮੋਟਰਸਾਈਕਲ ਸੀਗਾ ਜਿਹਦੇ ਉੱਪਰ ਇਹ ਵਾਰਦਾਤ ਨੂੰ ਅੰਜਾਮ ਦਿੰਦਾ ਸੀਗਾ, ਪਲਸਰ ਮੋਟਰਸਾਈਕਲ, ਉਹ ਵਾਰਦਾਤ ਦੇ ਵਿੱਚ ਵਰਤਿਆ ਮੋਟਰਸਾਈਕਲ ਵੀ ਅਸੀਂ ਜਿਹੜਾ ਹੈਗਾ ਕਾਬੂ ਕਰ ਲਿਆ।
ਸਰ, ਇਹ ਕਿਹੜੇ ਕਿਹੜੇ ਪਾਸੇ ਸਰਗਰਮ ਜੀ ਹੈ? ਕਿਉਂਕਿ ਨਹੀਂ ਚੰਡੀਗੜ੍ਹ ਵੀ ਕਾਫੀ ਸਨੈਚਿੰਗ ਹੁੰਦਾ ਹੈ, ਇਸ ਪਾਸੇ ਵੀ ਕੋਈ ਮਾਮਲਾ ਸੁਲਝੇ?
ਜਿਹੜੀ ਹਜੇ ਤੱਕ ਗੱਲ ਆਈ ਹੈ ਜੀ, ਇਹ ਬੰਦਾ ਜਿਹੜਾ ਹੈਗਾ ਇਧਰੋਂ ਸਿੰਘਪੁਰਾ ਰੋਡ ਹੋ ਗਈ ਜਿਹੜੀ ਇੱਧਰ ਟੁਵਰਡਸ ਬੱਤੀ ਰੋਡ ਹੈਗੀ ਹੈ, ਇਹ ਸੜਕ ਦੇ ਉੱਤੇ ਜਿਹੜਾ ਇਹ ਐਕਟਿਵ ਸੀਗਾ, ਉੱਥੇ ਇਹ ਜ਼ਿਆਦਾਤਰ ਇਹਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈਗਾ।
ਹਾਂਜੀ। ਹਾਂਜੀ।
ਬਾਕੀ ਅਸੀਂ ਤਾਂ ਤਫਤੀਸ਼ ਕਰ ਰਹੇ ਹਾਂ, ਹਜੇ ਮੁੱਢਲੀ ਤਫਤੀਸ਼ ਦੇ ਵਿੱਚ ਸਾਡੇ ਕੋਲ ਤਿੰਨ ਵਾਰਦਾਤਾਂ ਟ੍ਰੇਸ ਤੇ ਇੱਕ ਚੌਥੀ ਵਾਰਦਾਤ 'ਚ ਵੈਸੇ ਭੱਜਿਆ ਹੋਇਆ ਸੀਗਾ ਤੇ ਪੰਜਵੀਂ ਦੇ ਵਿੱਚ ਇਹ ਪੀਓ ਸੀਗਾ। ਇਹ ਚੀਜ਼ਾਂ ਐਜ਼ ਆਫ now ਸਾਨੂੰ ਕਲੀਅਰ ਹੋ ਚੁੱਕੀਆਂ ਨੇ। ਬਾਕੀ ਅਸੀਂ ਹੋਰ ਥਾਣੇ ਨੂੰ ਵੀ ਇੰਟੀਮੇਸ਼ਨ ਦਿੱਤੀ ਹੈ ਤੇ ਜੇ ਉੱਥੋਂ ਕੋਈ ਸਾਨੂੰ ਸੰਪਰਕ ਹੁੰਦਾ ਤਾਂ ਉਹਦੇ ਸੰਬੰਧ ਦੇ ਵਿੱਚ ਹੋਰ ਵੀ ਨਵੀਆਂ ਗੱਲਾਂ ਸਾਹਮਣੇ ਆ ਸਕਦੀਆਂ।
ਜਿਹੜੇ ਸਰ ਨਾਲ ਦੇ ਦੋ ਅ, ਦੋਸ਼ੀ ਹੋਰ ਨੇ, ਉਹਨਾਂ ਦੀ ਅ, ਅ, ਕਿਸ ਤਰ੍ਹਾਂ ਦਾ ਰਿਕਾਰਡ ਆ ਉਹਨਾਂ ਦਾ? ਜੇ ਤਾਂ ਗੱਲ ਕੀਤੀ ਜਾਵੇ, ਉਹ ਵੀ ਪਹਿਲਾਂ ਵੀ ਵਾਰਦਾਤਾਂ ਨੂੰ ਅੰਜਾਮ
ਉਹਨਾਂ ਦਾ ਕੋਈ ਸਾਬਕਾ ਰਿਕਾਰਡ ਹਜੇ ਸਾਨੂੰ ਮਿਲਿਆ ਨਹੀਂ ਹੈਗਾ ਜੀ, ਉਹਦੇ 'ਚ ਕੋਈ ਸਾਬਕਾ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ, ਬਟ ਹਾਂ ਇਹ ਬੰਦੇ ਜਿਹੜੇ ਹੈਗੇ ਨੇ ਇਹਦੇ ਨਾਲ ਸ਼ਾਮਲ ਸੀ।
ਹੂੰ।
ਸਰ, ਇਹ ਮਤਲਬ ਕਿ ਕੰਮ ਵੀ ਕਰਦੇ ਸੀ ਕੰਪਨੀ ਫੈਕਟਰੀ ਫੂਕਟਰੀ?
ਡਰਾਈਵਰ ਵਗੈਰਾ ਦਾ ਕੰਮ ਕਰਦਾ ਸੀਗਾ ਜੀ ਇਹ, ਠੀਕ ਹੈ, ਤੇ ਵਿੱਚ ਦੀ ਹੁਣ ਆਹ ਜਿਹੜਾ ਹੈਗਾ ਇੱਧਰਲੇ ਪਾਸੇ ਨੂੰ ਆਇਆ ਸੀ।
ਹੂੰ। ਤੇ ਪੜ੍ਹੇ ਲਿਖੇ ਨੇ ਕਿਸ ਤਰ੍ਹਾਂ ਦੀ ਐਜੂਕੇਸ਼ਨ?
ਨਾਰਮਲ ਹੈ ਜੀ। ਇੱਕ ਇਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ ਨੇ ਤਾਂ ਡਿਪਲੋਮਾ ਵੀ ਕੀਤਾ ਹੋਇਆ ਹੈ, ਠੀਕ ਹੈ।
ਅੱਛਾ ਜੀ।
ਇੱਕ ਜਿਹੜਾ ਸੁਰਿੰਦਰ ਕੁਮਾਰ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, ਇਹ ਜਵੈਲਰ ਸ਼ਾਪ ਹੈ ਜੀ, ਇਹਨੂੰ ਵੇਚਦੇ ਸੀਗੇ ਕੁਰਾਲੀ ਦੇ ਵਿੱਚ, ਇਹਨੂੰ ਜਿਹੜੀ ਹੈਗੀ ਆ ਵਾਲੀ ਵੇਚ ਦਿੰਦਾ ਸੀਗਾ।
ਹਾਂਜੀ। ਅੱਛਾ।
ਤਾਂ ਹਾਂਜੀ, ਇਹ ਹਾਂਜੀ ਅਰੈਸਟ ਕਰ ਲਿਆ।
ਇਹ ਜਵੈਲਰ ਸ਼ਾਪ ਵਾਲਾ ਵੀ ਟ੍ਰੇਸ ਕਰ ਮਤਲਬ ਕਿ ਅਰੈਸਟ ਕਰ ਲਿਆ?
ਇਹ ਜਵੈਲਰ ਹੈ ਜੀ, ਜਿਹੜਾ ਸੁਰਿੰਦਰ ਕੁਮਾਰ ਹੈ ਇਹ ਜਵੈਲਰ ਹੈ ਜਿਹਨੂੰ ਅੱਗੇ ਵਾਲੀ ਵੇਚੀ ਸੀਗੀ, ਤੇ ਇਹ ਜਿਹੜਾ ਸਤਵਿੰਦਰ ਹੈ ਇਹ ਸਨੈਚਰ ਸੀਗਾ ਤੇ ਇਹ ਰਲ ਕੇ ਗੁਰਿੰਦਰ ਨਾਲ ਕੰਮ ਕਰਦਾ ਸੀਗਾ।
ਇਹਦੇ ਕੋਲ ਅੱਛਾ ਜੀ। ਹਾਂਜੀ। ਇਹ ਕਿੰਨੇ ਕੁ ਦੇਰ ਤੋਂ ਕਰ ਰਹੇ ਵੈਸੇ ਇਹਨਾਂ ਨੂੰ ਸਾਹਮਣੇ ਮਾਮਲਾ?
ਇਹ ਦੇਖੋ ਜੀ, ਜਿਵੇਂ ਪਿਛਲਾ ਮੁਕੱਦਮਾ ਹੈਗਾ ਇਹਦੇ ਤੇ, ਉਹ ਹੈਗਾ ਦੋ ਹਜ਼ਾਰ ਤੇਈ ਦਾ, ਜਿਹਦੇ ਵਿੱਚ ਮਤਲਬ ਉਦੋਂ ਪਹਿਲਾਂ ਸਤਾਰਾਂ ਦਾ ਮੁਕੱਦਮਾ ਤੇ ਤਿੰਨ ਸੌ ਚਾਰ ਦਾ ਮੁਕੱਦਮਾ ਹੈ, ਤੋਂ ਵਿੱਚ ਦੀ ਜੇਲ੍ਹ ਵੀ ਰਹਿ ਕੇ ਆਇਆ ਤੇ ਉਸ ਤੋਂ ਬਾਅਦ ਜਦੋਂ ਆਇਆ ਤਾਂ ਹੌਲੀ ਹੌਲੀ ਉਸ ਤੋਂ ਬਾਅਦ ਫਿਰ ਸਰਗਰਮ ਹੋ ਗਿਆ ਸੀ।
ਹਾਂਜੀ। ਹਾਂਜੀ। ਅੱਛਾ ਜੀ। ਹੂੰ।
ਇਸੇ ਸਾਲ ਦੇ ਵਿੱਚ ਹੁਣ ਕੁਝ ਸਮਾਂ ਪਹਿਲਾਂ ਤੋਂ ਸਰਗਰਮ ਹੋਇਆ।
ਇਹਦੇ ਹੋਰ ਵੀ ਗਰੋਹ ਦੇ ਮੈਂਬਰ ਜਿਹੜੇ ਤੁਸੀਂ ਅਹ, ਲੱਗਦਾ ਕਿ ਆਉਂਦੇ ਦਾ
ਹਜੇ ਤੱਕ ਜਿਹੜਾ ਸਾਡੇ ਸਾਹਮਣੇ ਚੀਜ਼ ਆਈ ਹੈ ਜੀ, ਇਕੱਲਾ ਹੀ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਨਾਲ ਆ ਗੁਰਿੰਦਰ ਦੇ ਅੰਜਾਮ ਦਿੰਦਾ ਸੀਗਾ, ਅੱਗੇ ਵੇਚਿਆ ਇਹਨੇ ਸੁਰਿੰਦਰ ਨੂੰ ਹੈ, ਜਵੈਲਰ ਨੂੰ, ਤਾਂ ਆਪਾਂ ਇਹਦੇ ਵਿੱਚ ਤਿੰਨੋਂ ਹੀ ਕਵਰ ਕਰ ਲਈਏ।
ਸਨੈਚਿੰਗ ਮਾਮਲੇ 'ਚ ਕੋਈ ਜ਼ਖਮੀ ਵੀ ਕੀਤਾ ਸੀ ਉਹਨਾਂ ਦੇ ਵਿਅਕਤੀਆਂ ਨੇ, ਕੋਈ ਮਾ- ਵਾਰ ਵੀ ਕੀਤੀ ਇਹਨਾਂ ਨੇ ਮਤਲਬ?
ਦੇਖੋ ਜੀ, ਆਏ ਆ ਵੀ ਜਦੋਂ ਵਾਲੀ ਖੋਹਦੇ ਆ ਤਾਂ ਉਦੋਂ ਬੰਦੇ ਤੇ ਹਰਟ ਤਾਂ ਹੁੰਦਾ ਹੀ ਹੈ ਲੇਡੀ ਦੇ, ਉਹਦੇ ਕੰਨ ਦੇ ਵਿੱਚ ਉੱਥੇ ਆਉਂਦੀ ਹੈ, ਬਟ ਕੋਈ ਹਜੇ ਤੱਕ ਕੋਈ ਹੋਰ ਵਾਰਦਾਤ ਨਹੀਂ ਸਾਹਮਣੇ ਆਈ ਹੈਗੀ।
ਹਾਂਜੀ ਹਾਂਜੀ। ਹੂੰ।
ਇਹਦੇ 'ਚ ਇਹੀ ਹੈ ਵੀ ਝਪੱਟਾ ਮਾਰ ਕੇ ਵਾਲੀਆਂ ਖੋਹਣ ਦਾ ਹੀ ਇਹਦਾ ਕੰਮ, ਮੋਟਰਸਾਈਕਲ ਦੇ ਉੱਤੇ ਆਉਂਦਾ ਸੀਗਾ ਤੇ ਉਹ ਭਜਾ ਕੇ ਲੈ ਜਾਂਦਾ ਸੀ।
ਜੇਕਰ ਗੱਲ ਕੀਤੀ ਜਾਵੇ ਜਿਹੜਾ ਚੋਰੀ ਦਾ ਸਮਾਨ ਹੈ, ਜਿਵੇਂ ਸੁਨਿਆਰ ਹੈ, ਇਹ ਵੀ ਤੁਸੀਂ ਹਿਰਾਸਤ ਦੇ ਵਿੱਚ ਲਿਆ ਹੈ, ਬਾਕੀ ਅ, ਹੋਰ ਵੀ ਵਾਰਦਾਤਾਂ ਜਿਵੇਂ ਲੋਹੇ ਦਾ ਸਮਾਨ ਲੋਕ ਚੋਰੀ ਕਰਦੇ ਨੇ, ਚੋਰ ਚੋਰੀ ਕਰਦੇ ਨੇ, ਉਹ ਵੀ ਖਰੀਦੋ ਫਰੋਖਤ ਕਿਤੇ ਨਾ ਕਿਤੇ ਹੁੰਦੀ ਹੈ, ਕਦੇ ਉਹਨਾਂ ਵੱਲ ਨਹੀਂ ਧਿਆਨ ਗਿਆ ਵੀ ਉਹਨਾਂ ਦੇ ਵੀ ਕਬਾੜੀ ਵਗੈਰਾ?
ਕਬਾੜੀ ਵਗੈਰਾ ਹੋ ਗਈ।
ਆਏ ਆ ਜੀ, ਮੈਂ ਤਾਂ ਦੋ ਦਿਨ ਪਹਿਲਾਂ ਹੀ ਜੁਆਇਨ ਕੀਤਾ ਸੀ, ਦੋ ਤਿੰਨ ਦਿਨ ਪਹਿਲਾਂ। ਹੁਣ ਅੱਗੇ ਇਹਦੇ ਤੇ ਧਿਆਨ ਵਗ ਗਿਆ ਤੇ ਹਜੇ ਅਸੀਂ ਬਾਕੀਆਂ ਦੇ ਉੱਤੇ ਵੀ ਲੈ ਕੇ ਜਾਵਾਂਗੇ ਜੀ, ਜਿਵੇਂ ਜਿਵੇਂ ਕ੍ਰਾਈਮ ਅੱਗੇ ਕਰਾਂਗੇ।
ਸਰ, ਇਹਨਾਂ ਦੇ ਕੋਲ ਜਿਹੜੇ ਮੋ- ਮੋਟਰਸਾਈਕਲ ਬਰਾਮਦ ਹੋ ਗਏ?
ਹਾਂਜੀ, ਮੋਟਰਸਾਈਕਲ ਬਰਾਮਦ ਹੋ ਗਿਆ, ਜਿਹਤੇ ਵਾਰਦਾਤ ਕੀਤੀ ਸੀ ਉਹ ਬਰਾਮਦ ਹੋ ਗਿਆ ਜੀ, ਵਾਲੀ ਜਿਹੜੀ ਖੋਈ ਸੀਗੀ ਉਹ ਬਰਾਮਦ ਹੋ ਗਈ ਹੈ
ਮੋਟਰ ਅੱਛਾ, ਕੀ ਲੋਕਾਂ ਨੂੰ ਕੀ ਅਪੀਲ ਕਰੋ? ਤੁਸੀਂ ਨਵਾਂ ਜੁਆਇਨ ਕੀਤਾ ਹੈ, ਕਿਉਂਕਿ ਬਹੁਤ ਲੋੜ ਹੈ ਜੀ, ਤੁਸੀਂ ਪਹਿਲਾਂ ਵੀ ਕਿਹਾ ਸੀ ਜਨਤਾ ਦੇ ਸਾਥ ਦੀ ਲੋੜ ਹੈ, ਕਿ ਇੱਥੇ ਪੁਲਿਸ ਨਹੀਂ ਹੈ, ਹਰ ਜਗ੍ਹਾ ਪਹੁੰਚ ਸਕਦੀ, ਉੱਥੇ ਜਨਤਾ ਹਰੇਕ ਜਗ੍ਹਾ ਹੈ, ਤਾਂ ਕੀ ਅਪੀਲ ਹੈ?
ਜੀ। ਜੀ।
ਲੋਕਾਂ ਨੂੰ ਫਿਰ ਮੁੜ ਤੋਂ ਉਹੀ ਅਪੀਲ ਹੈ ਜੀ ਵੀ ਦੇਖੋ, ਜਦੋਂ ਕੋਈ ਚੀਜ਼ ਤੁਹਾਨੂੰ ਪਤਾ ਲੱਗਦੀ ਹੈ, ਆਪਾਂ ਨੂੰ ਦੇਖੋ ਮਹੱਲੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਵਾਰਡ ਦੇ ਵਿੱਚ, ਆਸੇ-ਪਾਸੇ ਪਤਾ ਹੀ ਹੁੰਦਾ ਹੈ ਵੀ ਇਹ ਬੰਦਾ ਜਿਹੜੀ ਹੈਗੀ ਹੈ ਚੰਗੀ ਸ਼ੋਹਰਤ ਨਹੀਂ ਰੱਖਦਾ, ਇਹ ਬੰਦਾ ਮਾੜੇ ਕੰਮਾਂ ਦੇ ਵਿੱਚ ਪਿਆ ਹੋਇਆ।
ਹਾਂਜੀ।
ਤੋ ਇਹੋ ਜਿਹੇ ਬੰਦੇ ਬਾਰੇ ਜੇ ਸਾਨੂੰ ਤੁਸੀਂ ਇਤਲਾਹ ਦਓਗੇ ਥਾਣੇ ਦੇ ਵਿੱਚ ਜਾਂ ਮੇਰੇ ਦਫ਼ਤਰ ਦੇ ਵਿੱਚ ਇਤਲਾਹ ਹੋਊਗੀ, ਅਸੀਂ ਉਹਨੂੰ ਵੈਰੀਫਾਈ ਕਰ ਲਾਂਗੇ।
ਹੂੰ।
ਬਹੁਤ ਵਾਰ ਚੀਜ਼ਾਂ ਅਨਟ੍ਰੇਸ ਰਹਿ ਜਾਂਦੀਆਂ ਨੇ ਜਿਹੜੀਆਂ ਨਹੀਂ ਟਰੈਕ ਹੁੰਦੀਆਂ, ਤੇ ਤੁਹਾਡੀ ਜਿਹੜੀ ਇਹ ਇਨਪੁਟ ਹੈ, ਜੇ ਅਸੀਂ ਉਹਦੇ ਤੋਂ ਬੰਦੇ ਨਾਲ ਤਸੱਲੀ ਤੋਂ ਪੁੱਛਗਿੱਛ ਹੋਗੀ ਤਾਂ ਉਹ ਹੋ ਸਕਦਾ ਕਿ ਉਹਦੇ ਵਿੱਚੋਂ ਕਈ ਵਾਰਦਾਤਾਂ ਜਿਹੜੀਆਂ ਅਨਟ੍ਰੇਸ ਰਹਿ ਜਾਂਦੀਆਂ ਨੇ ਉਹ ਉਹ ਟਰੇਸ ਹੋ ਜਾਣ, ਜਾਂ ਫਿਰ ਜਿਹੜੀਆਂ ਨਵੀਆਂ ਵਾਰਦਾਤਾਂ ਉਹਨਾਂ ਨੇ ਕਰਨੀਆਂ ਨੇ ਉਹਨਾਂ ਨੂੰ ਠੱਲ ਪੈ ਜੇ।
ਹਾਂਜੀ। ਹਾਂਜੀ।
ਤੋ ਇਹਦੇ ਚ ਪਬਲਿਕ ਪਾਰਟਿਸਿਪੇਸ਼ਨ ਦੀ ਸਾਨੂੰ ਬੜੀ ਐਕਟਿਵ ਪਾਰਟਿਸਿਪੇਸ਼ਨ ਦੀ ਲੋੜ ਹੈਗੀ ਹੈ। ਕਮਿਊਨਿਟੀ ਪੁਲਿਸਿੰਗ ਦੇ ਤੌਰ ਦੇ ਉੱਤੇ ਲੋਕ ਅੱਗੇ ਆਉਣ, ਉਹ ਆਪਣੀ ਜ਼ਿੰਮੇਵਾਰੀ ਸਮਝਣ ਕਿ ਇਹ ਜਿਹੜਾ ਹੈਗਾ ਅਸੀਂ ਰਲ ਕੇ ਪੁਲਿਸ ਨੂੰ ਇਤਲਾਹ ਦਈਏ ਤੇ ਉਹਦੇ ਬੇਸਿਸ ਦੇ ਉੱਤੇ ਆਪਾਂ ਹੋਰ ਸੁਖਾਵਾਂ ਮਾਹੌਲ ਬਣਾਈਏ।
ਠੀਕ ਹੈ। ਠੀਕ।
ਹੁਣ ਕਾਰਵਾਈ ਕਿਹੋ ਜਿਹੀ ਅਹ, ਕੀਤੀ ਜਾ ਰਹੀ ਹੈ ਜੀ ਇਸ ਮਾਮਲੇ 'ਚ?
ਐਫ ਆਈ ਆਰ ਦਰਜ ਹੈ ਜੀ, ਇਹਦੇ ਤੇ ਅਰੈਸਟ ਪੈ ਗਈ ਹੈ ਜੀ।
ਕਿਹੜੀ ਕਿਹੜੀ ਤਰ੍ਹਾਂ ਆਉਣਾ ਜੀ?
ਇਹਦੇ ਜੀ ਸਨੈਚਿੰਗ ਦਾ ਮੁਕੱਦਮਾ ਤਿੰਨ ਸੌ ਚਾਰ ਜਿਹੜਾ ਹੈਗਾ ਬੀਐਨਐਸ ਦੇ ਅੰਡਰ ਦਰਜ ਕੀਤਾ ਜੀ, ਤਿੰਨ ਸੌ ਚਾਰ ਦੋ ਦੇ ਵਿੱਚ ਜੀ।
ਠੀਕ ਹੈ।
ਅਹ, ਇੱਕ ਕੱਟ ਕੇ ਲਾ ਦੇ ਇੱਕ।